ਚੱਲ ਝੋਟਿਆ ਚੱਲ, ਨਾਠ ਗਿਆਰਾਂ ਚੱਲ, ਨਾਠ ਗਿਆਰਾਂ।
ਪੰਜਾਹ ਤੋਂ ਘੱਟ, ਪੰਜਾਹ ਤੋਂ ਘੱਟ ਨਹੀਂ ਪਾਉਣਾ ਬਈ, ਇਕਵੰਜਾ ਨਾ ਕਰਦੇ।
ਹੋ ਗਈ ਪੰਜ ਹੋਰ, ਪੰਜ ਹੋਰ। ਲਓ ਜੀ, ਸਨੋਵਰ ਬੱਲ ਕਹਿੰਦੇ ਮੇਰੇ ਵੀਰ ਆਜ਼ਾਦ ਹੁੰਦੇ ਹੋਏ ਆ ਹੁੰਦਾ ਜਦੋਂ ਬੰਦਾ ਓਵਰਵੇਟ ਲਾ ਲਵੇ, ਫੁਕਰੀ ਮਾਰਦਾ ਹੀ।
ਲੈ ਚੀਜ਼ਾਂ 'ਚ ਵੜੀ ਫਿਰਦੀ, ਇਹਨੂੰ ਚੀਜ਼ ਲੌਕ ਖੋਲ ਦੋ। ਇਹ ਚੋਂ ਕੀ ਕੱਢਣਾ ਤੂੰ?
ਆਪਾਂ ਸਪੈਸ਼ਲ ਡਿਸ਼ ਤਿਆਰ ਕਰਨ ਲੱਗੇ ਆ ਚਿਕਨ ਦੀ, ਤੇ ਇਧਰੋਂ ਲਾ ਲਾ।
ਕੰਮ ਕਰ ਲੋ।
ਵੇ ਇੱਕ ਨਾਰੀਅਲ ਹੋਰ ਆ, ਤੂੰ ਇੱਕੋ ਨੂੰ ਹੀ ਲੱਗਾ ਪਿਆ, ਛੇਤੀ ਕਰ, ਦੂਜੇ ਚੋਂ ਵੀ ਕੱਢਣਾ ਆਪਾਂ।
ਦੋ ਨਾਰੀਅਲ ਤੇ ਕਰ ਤਿੱਖੀ ਕਰ ਲਿਆ ਉੱਤੇ।
ਕਰ ਤਿੱਖੀ ਨਹੀਂ
ਵੇਲਾ ਦੇ ਹਰਕਤਾਂ ਮੰਮੀ ਸਾਡੀ ਦੀਆਂ।
ਉਹ ਮੁਰਗਾ ਭੜਕਾਇਆ ਕਿਹਨੇ ਸੀਗਾ?
ਵੱਢਣ ਲਾਇਆ ਨਾਰੀਅਲ ਅੱਜ ਦੀ ਤਰੀਕ 'ਚ ਵੱਢ ਲੂਗਾ ਇਹ?
ਨਾਰੀਅਲ ਤਾਂ ਮੈਂ ਕੱਟਦਾ ਲੱਗਦਾ ਨਾ ਜਿਵੇਂ ਲੈਗਸ ਲਾਉਂਦਾ ਹੁਣ।
ਆ ਵੀ ਤੇ ਚੋਕੀ ਨਹੀਂ ਕੀ ਵਿੱਚ ਬੁੱਢੇ ਹੀ ਹੋਣੇ ਆ, ਜੇ ਹੁਣ ਬੁੜਕ ਜਾਣਗੇ ਤੇ ਚੰਗੇ ਆ।
ਅਗਲੀ ਜੂਨੇ ਪੈਣ ਮੁੰਡਿਆਂ ਦਾ ਜ਼ੋਰ ਲੱਗਾ ਪਿਆ ਏ ਜ਼ੋਰ। ਅੱਜ ਨਾਰੀਅਲ ਖੋਲ ਕੇ ਹਟਣਗੇ। ਆ ਬਣੀ ਵਨ ਮੋਰ ਆ ਹੁੰਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੈ ਚੀਜ਼ਾਂ 'ਚ ਵੜੀ ਫਿਰਦੀ, ਇਹਨੂੰ ਚੀਜ਼ ਲੌਕ ਖੋਲ ਦੋ। ਇਹ ਚੋਂ ਕੀ ਕੱਢਣਾ ਤੂੰ?
ਆਪਾਂ ਸਪੈਸ਼ਲ ਡਿਸ਼ ਤਿਆਰ ਕਰਨ ਲੱਗੇ ਆ ਚਿਕਨ ਦੀ, ਤੇ ਇਧਰੋਂ ਲਾਲਾ ਡਿੱਗਣ ਲੱਗ ਪੈਣੀਆਂ ਜਦੋਂ ਮਿੰਟ।
ਨਹੀਂ ਕਾਕੇ ਦਾ
ਕਿਹਨੂੰ ਵੱਢਣ ਲਾਇਆ ਨਾਰੀਅਲ ਅੱਜ ਦੀ ਤਰੀਕ 'ਚ ਵੱਢ ਲੂਗਾ ਇਹ?
ਨਾਰੀਅਲ ਤਾਂ ਮੈਂ ਕੱਟਦਾ ਲੱਗਦਾ ਨਾ ਜਿਵੇਂ ਲੈਗਸ ਲਾਉਂਦਾ ਹੁਣ।
ਆ ਵੀ ਤੇ ਚੋਕੀ ਨਹੀਂ ਕੀ ਵਿੱਚ ਬਾਹਾਂ ਤੇਰੀਆਂ ਜਿਉਂ ਜ਼ੋਰ ਹਣੀਗਾ ਸੁੱਕਾ ਤੀਲੇ ਵਰਗਾ ਤੇ ਤੂੰ
ਬਾਹਾਂ ਮਾਰਦੇ ਵਿੱਚ ਉਨੀ ਕਿਤੇ ਬਾਹਾਂ ਕਰਦੇ ਜੀ ਨਹੀਂ।
ਕੋਈ ਕੰਮ ਕਰ ਲੋ।
ਵੇ ਇੱਕ ਨਾਰੀਅਲ ਹੋਰ ਆ, ਤੂੰ ਇੱਕੋ ਨੂੰ ਹੀ ਲੱਗਾ ਪਿਆ, ਛੇਤੀ ਕਰ, ਦੂਜੇ ਚੋਂ ਵੀ ਕੱਢਣਾ ਆਪਾਂ।
ਦੋ ਨਾਰੀਅਲ ਤੇ ਕਰ ਤਿੱਖੀ ਕਰ ਲਿਆ ਉੱਤੇ ਉੱਥੇ ਰੇਤੀ ਪਈ ਆ।
ਕਰ ਤਿੱਖੀ ਨਹੀਂ ਕੱਲ ਨੂੰ
ਦਾਤ ਲੈ ਕੇ ਜਿਹਦਾ ਕੱਲ ਮੁਰਗਾ ਵੱਢਿਆ।
ਮੁਰਗਾ ਭੜਕਾਦਾ ਏ।
ਖਾ ਵੀ ਗਿਆ ਸਨੋਵਰ Motta.
ਤੁਸੀਂ ਤਾਂ ਕਹਿੰਦੇ ਘਰੇ ਆਪਾਂ ਖਾਣਾ ਨਹੀਂ ਕੋਈ ਮੁਰਗਾ।
ਸਾਡੇ ਦੋ ਦਾਤਰ ਸੀ, ਉਹ ਪਤਾ ਨਹੀਂ ਕੌਣ ਲੈ ਗਿਆ। ਇੱਕ ਮੈਂ ਸਵਿਫਟ 'ਚ ਰੱਖਿਆ ਸੀ, ਉਹ ਵੀ ਪਤਾ ਨਹੀਂ ਕਿਹੜਾ ਲੈ ਗਿਆ।
ਵੇਲਾ ਦੇ ਹਰਕਤਾਂ ਮੰਮੀ ਸਾਡੀ ਦੀਆਂ।
ਉਹ ਮੁਰਗਾ ਭੜਕਾਇਆ ਕਿਹਨੇ ਸੀਗਾ ਉਹ ਨਹੀਂ, ਨਾਲੇ ਕਹਿੰਦੀ ਮੁਰਗਾ ਖਾਣਾ ਨਹੀਂ, ਉਹ ਘਰੇ ਨਹੀਂ ਵੱਢਣੇ, ਉੱਥੋਂ ਲਿਆਉਣਾ।
ਮੇਰੇ ਕੋਲੇ ਲੋੜ ਪੈ ਜਾਂਦੀ ਆ।
ਉਹ ਫਿਰ ਭੜਕਾਤਾ ਇਹਨਾਂ ਨੇ।
ਅੱਛਾ।
ਤੇ ਉਹ ਵੀ ਬੁੱਢੇ ਹੀ ਹੋਣੇ ਆ, ਜੇ ਹੁਣ ਬੁੜਕ ਜਾਣਗੇ ਤੇ ਚੰਗੇ ਆ।
ਅਗਲੀ ਜੂਨੇ ਪੈਣ।
ਵੇਖੀ ਤੂੰ ਕਿੱਧਰ ਨੂੰ ਜਾਂਦਾ, ਸਾਰੇ ਢਿੱਡ ਵੱਲ ਨੂੰ ਯਾ ਵੇਖੋ।
ਮੁੜ ਕੇ ਬੁੱਢੇ ਹੋਇਆਂ ਨੂੰ ਕਿੰਨੇ ਖਾਣਾ?
ਓਹੋ।
ਕੀ ਕਰ ਲਿਆ ਉੱਥੇ ਉੱਥੇ ਰੇਤੀ ਪਈ ਆ।
ਓ ਕੱਲ ਨੂੰ
ਦਾਤ ਲੈ ਕੇ ਜਿਹਦਾ ਕੱਲ ਮੁਰਗਾ ਵੱਢਿਆ।
ਮੁਰਗਾ ਭੜਕਾਦਾ ਏ।
ਆ ਵੀ ਗਿਆ ਸਨੋਵਰ Motta.
ਤੁਸੀਂ ਤਾਂ ਕਹਿੰਦੇ ਘਰੇ ਆਪਾਂ ਭੜਕਾਉਣਾ ਨਹੀਂ ਕੋਈ ਮੁਰਗਾ।
ਭਰਾਵਾ, ਸਾਡੇ ਦੋ ਦਾਤਰ ਸੀ, ਉਹ ਪਤਾ ਨਹੀਂ ਕੌਣ ਲੈ ਗਿਆ। ਇੱਕ ਮੈਂ ਸਵਿਫਟ 'ਚ ਰੱਖਿਆ ਸੀ, ਉਹ ਵੀ ਪਤਾ ਨਹੀਂ ਕਿਹੜਾ ਲੈ ਗਿਆ ਸੁੱਟ ਕੇ।
ਕਿਉਂ?
ਵੇਲਾ ਦੇ
ਇੱਕ ਮੈਂ ਸਵੇਟਰ ਚ ਰੱਖਿਆ ਸੀ। ਉਹ ਮੁਰਗਾ ਭੜਕਾਇਆ ਕਿ ਨਹੀਂ ਸੀਗਾ ਇਹ?
ਮੈਂ ਰੱਖਿਆ ਸੀਗਾ ਵੀ ਵੇਲੇ ਕੋਲੇ ਲੋੜ ਪੈ ਜਾਂਦੀ।
ਉਹ ਨਹੀਂ, ਨਾਲੇ ਕਹਿੰਦੀ ਮੁਰਗਾ ਖਾਣਾ ਨਹੀਂ, ਉਹ ਘਰੇ ਨਹੀਂ ਵੱਢਣੇ, ਉੱਥੋਂ ਲਿਆਉਣਾ।
ਓਵਰ ਭੜਕਾਤਾ ਇਹਨਾਂ ਨੇ।
ਕੀ ਨੇ? ਅੱਛਾ,
ਤੇ ਉਹ ਵੀ ਬੁੱਢੇ ਹੀ ਹੋਣੇ ਆ, ਜੇ ਹੁਣ ਬੁੜਕ ਜਾਣਗੇ ਤੇ ਚੰਗੇ ਆ।
ਅਗਲੀ ਜੂਨੇ ਪੈਣ।
ਵੇਖੀ ਤੂੰ ਕਿੱਧਰ ਨੂੰ ਜਾਂਦਾ, ਸਾਰੇ ਢਿੱਡ ਵੱਲ ਨੂੰ ਯਾ ਵੇਖੋ।
ਕਹਿੰਦੇ ਮੁੰਡਿਆਂ ਦਾ ਜ਼ੋਰ ਲੱਗਿਆ ਪਿਆ ਏ ਜ਼ੋਰ। ਅੱਜ ਨਾਰੀਅਲ ਖੋਲ ਕੇ ਹਟਣਗੇ। ਕਾਕੇ ਪਹਿਲਾ ਨਾਰੀਅਲ ਆ ਇਹ ਤੇ ਦੂਜਾ ਏ।
ਹੁਣ ਕੱਢ ਵੀ ਹੁਣ ਦੂਜੇ ਪਾਸੇ ਨੂੰ ਰੱਖ, ਦੂਜੇ ਪਾਸੇ ਨੂੰ ਹੁਣ ਐ ਰੱਖ ਸਿੱਧਾ।
ਚੱਲ ਚੱਲ, ਜ਼ੋਰ ਲਾ ਕੇ ਕੀ ਕਹਿੰਦੇ ਨੇ ਆਇਸ਼ਾ,
ਜ਼ੋਰ ਲਗਾ ਕੇ ਹਈਸ਼ਾ।
ਚੱਲ ਮਾਰ ਸਿਰੇ ਤੇ ਇੱਧਰ।
ਇੱਕ ਸਾ ਚਾਹ ਪਿਆ ਜੇ। ਇਧਰੋਂ ਫੜ ਕੇ ਰੱਖਣਾ ਨਾਰੀਅਲ। ਕੱਢ ਜੀ, ਚੱਲ ਹੱਥ ਤਾਂ ਛੱਡੀ, ਕੱਢ ਜੀ, ਚੱਲ।
ਬਾਹਰ ਰੁਕ ਜਾ, ਇੱਧਰ ਤਾਂ ਵੱਢਿਆ ਗਿਆ ਸਾਰਾ।
ਨਹੀਂ ਟੇਢੀ ਗਈ ਤੇਰੀ ਉਹ।
ਕੀ
ਹੁਣ ਇੱਧਰ ਨੂੰ ਰੱਖ।
ਓ ਚੱਲ ਜਿਮ ਚੱਲੀਏ ਯਾਰ, ਆ ਕੇ ਵੜਦੇ ਇਹਨੂੰ।
ਵੱਢਿਆ ਤਾਂ ਗਿਆ ਯਾਰ ਸਾਰਾ।
ਉਹੀ ਤਾਂ ਨਹੀਂ ਵੱਢਿਆ ਗਿਆ ਅਜੇ, ਵਿੱਚੋਂ ਰਹਿੰਦਾ।
ਕਿੱਥੋਂ ਰਹਿੰਦਾ?
ਵਿੱਚੋਂ ਰਹਿੰਦਾ, ਵਿੱਚੋਂ ਵਿੱਚੋਂ ਰਹਿੰਦਾ।
ਇੱਧਰ ਵਿੱਚ ਵਿੱਚੋਂ ਰਹਿੰਦਾ, ਵਿੱਚੋਂ।
ਓ ਕਹਿੰਦੇ
ਰੋਂਗ ਹੋ ਗਿਆ ਕੰਮ, ਹੁਣ ਟੁੱਟੂਗਾ।
ਬਣੀ ਗੱਲ, ਚੱਲ
ਬਣਨੀ ਹੈਗੀ।
ਇੱਥੇ ਉਂਗਲ ਇੱਥੇ। ਓਏ ਕੱਢ ਜੀ, ਓ ਕੱਢ ਜੀ।
ਤਾਮਿਲਨਾਡੂ ਜਾਂ ਫੁੱਦੂ ਬੰਦੇ।
ਆ ਬਣੀ ਵਨ ਮੋਰ। ਆ ਹੁੰਦੀ ਓਏ, ਹੈਗਾ ਵੀ ਇਹਦੇ ਵਿੱਚ ਨਹੀਂ ਕੋਈ। ਵਿਖਾਈ ਕੀ ਹੁੰਦਾ ਚ
ਜ਼ੋਰ ਇੰਨਾ ਲੱਗ ਗਿਆ ਹੁਣ ਵਿੱਚ।
ਗੁੰਨੇ ਕੋਲ ਤਾਂ ਨਹੀਂ ਬਈ ਕੁਝ ਵਿੱਚੋਂ ਯਾਰ।
ਦੂਜਾ ਨਾਲ ਫੜ ਕੇ ਲਿਆ।
ਅੱਛਾ ਆ ਹੀ ਤਾਂ ਜ਼ੋਰ ਵੱਧ ਲੱਗਿਆ। ਚੱਲ ਕਾਕੇ, ਉਹ ਦੂਜਾ ਵੀ ਤੋੜਨਾ ਨਹੀਂ?
ਦੂਜਾ ਵੀ ਲਿਆ।
ਬਸ ਇੱਕ ਨੇ ਯਾਰ।
ਚੱਲੀਏ ਹੁਣ ਆਪਾਂ ਜਿਮ। ਚੱਲ।
ਸਿੱਧਾ ਹੀ ਵੇਖੀ, ਦੋ ਤੋਂ ਸਿੱਧਾ ਹੀ ਅੱਠ। ਸਕੀਮੀ ਬਹੁਤ ਬਣਦਾ ਐਵੇਂ ਹੀ ਅੱਠ। ਚੱਲ ਝੋਟਿਆ ਚੱਲ, ਨਾਠ ਗਿਆਰਾਂ ਚੱਲ, ਨਾਠ ਗਿਆਰਾਂ। ਇੰਨੇ ਹੁੰਦੇ ਨਹੀਂ। ਚੱਲ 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 ਚੱਲ, ਪੰਜ ਰਹਿ ਗਏ। ਆ ਆ ਆ ਹੱਥਾਂ ਨਾਲ ਨਹੀਂ, ਹੱਥਾਂ ਨਾਲ ਨਹੀਂ, ਹੱਥ ਨਾਲ ਕਰ, ਕੋਈ ਲਿਹਾਜ਼ ਨਹੀਂ। ਚੱਲ ਚੱਲ, ਆਉਂਦਾ ਹੁਣ ਨਿਕਲ ਢਿੱਡ ਬਾਹਰ। ਉਹ ਚੱਕ, ਉਹ ਚੱਕ, ਐਵੇਂ ਬਸ। ਕਪੈਸਿਟੀ ਵੇਖੀ ਖਾਣ ਦੀ, ਉਹਨਾਂ ਕਹਿੰਦੇ ਮੇਰੀ ਇੰਨੀ ਕਪੈਸਿਟੀ, ਉਹਦੇ ਘਰ ਹੋਰ ਆਉਣ ਦੋ, ਹੋਰ ਆਉਣ ਦੋ।
ਪੰਜਾਹ ਤੋਂ ਘੱਟ, ਪੰਜਾਹ ਤੋਂ ਘੱਟ ਨਹੀਂ ਪਾਉਣਾ ਬਈ। ਇਕਵੰਜਾ ਨਾ ਕਰ ਦੇ। ਇਕਵੰਜਾ ਨਾ ਠੀਕ ਆ, ਚੱਲ ਇਕਵੰਜਾ ਦਾ ਕਰ ਦੇ ਵੀਰ ਮੇਰਾ, ਇਕਵੰਜਾ ਦਾ ਕਰ ਦੇਗਾ। ਠੀਕ ਹੈ। ਜੋ ਤੁਸੀਂ ਕਹੋਗੇ ਰੂਲ ਹੀ ਫੋਲੋ ਕਰਾਂਗੇ, ਠੀਕ ਹੈ ਤੁਹਾਡੇ ਦਾ ਕਰਦੇ ਇਕਵੰਜਾ ਦਾ ਕਰਦੇ ਫਿਰ।
ਹਾਂਜੀ। ਆ ਨੌ ਹੋ ਗਈ, ਪੰਜ ਹੋਰ, ਪੰਜ ਹੋਰ।
ਏ ਚੱਲ ਫੇਰ ਦੁਬਾਰਾ ਤੋਂ ਸਟਾਰਟ ਕਰ ਦਿਓ। ਖਾਲੀ ਏ ਵੈਸੇ ਤਾਂ, ਖਾਲੀ ਤੇ ਇੰਨਾ ਜ਼ੋਰ ਲੱਗਣ ਦਿਆ ਵੀਰ ਦਾ। ਸੌ ਸੈੱਟ, ਸੌ ਰੈਪ। ਤੇ ਵੀਰ ਮੈਂ ਉਹ ਕਹਿ ਦਿਆਂ ਐਂਬੂਲੈਂਸ ਨੂੰ ਕਿ ਲੈ ਜਾਣ ਤੈਨੂੰ ਚੱਕ ਕੇ ਆਣ ਕੇ ਬਾਹਰ ਖਿਲਾਰ ਦਿੰਨੇ ਜਿੰਮ ਦੇ। ਜਾਣਾ ਕਿਵੇਂ ਘਰੇ ਤੂੰ? ਉਹ ਥੱਲੇ ਵੀ ਨਹੀਂ ਪੂਰਾ ਹੋਇਆ ਜਾਂਦਾ, ਔਖਾ ਕੰਮ। ਕੋਚ ਸਾਹਿਬ ਦਿਓ ਕੋਈ ਗਿਆਨ ਮਾੜਾ ਜਿਹਾ ਮੁੰਡੇ ਨੂੰ, ਤੁਹਾਡੀ ਸਿੱਖਿਆ ਦੀ ਲੋੜ ਹੈ ਮੁੰਡੇ ਨੂੰ, ਉਹਦੇ ਤੋਂ ਥੱਲੇ ਵੀ ਨਹੀਂ ਬੈਠਾ ਜਾਣ ਦਿਆ ਜੇ। Top top. ਲਓ ਜੀ, ਸਨੋਵਰ ਬੱਲ ਕਹਿੰਦੇ ਮੇਰੇ ਵੀਰ ਆਜ਼ਾਦ ਹੁੰਦੇ ਹੋਏ, ਮੌਤ ਦੇ ਸਕੰਜੇ ਚੋਂ ਬਾਹਰ ਆਉਂਦੇ ਹੋਏ।
ਖਾਲੀ ਦੇ ਪੰਜਾਹ ਬਹੁਤ ਹੁੰਦੇ ਬਾਈ।
ਕਿੰਨੇ ਲਾਏ ਤੂੰ?
ਇਹ ਆਪਾਂ ਨੰਜਾ
ਸਹੁੰ ਖਾ ਜਾ, ਮਸ਼ੀਨ ਤੇ ਹੱਥ ਰੱਖਿਆ ਹੀ ਤੂੰ।
ਨੰਜਾ ਬਾਈ।
ਸਹੁੰ ਖਾ, ਉਹ ਤੇਰੇ ਮਗਰ ਐਵੇਂ ਹੀ ਖੜਾ ਸੀ ਜਿੰਨੇ ਗਿਣੇ ਨਹੀਂ।
ਜਿਹਦਾ ਜ਼ੋਰ ਲੱਗਾ ਉਹਨੂੰ ਪੁੱਛ ਬਾਈ।
ਨਹੀਂ ਵਾਕਿਆ ਬਈ। ਨਹੀਂ ਤੂੰ ਸਕੁਐਡ ਲਾਉਣ ਲੱਗਾ ਕਿ ਝੋਨਾ ਹੈ? ਤੂੰ ਸਕੁਐਡ ਲਾਉਣ ਲੱਗਾ ਕਿ ਝੋਨਾ? ਆਹੋ, ਕੁੜਿਆ ਗੋਡਿਆਂ ਦਾ ਵੀ ਤਾਂ ਚੱਕੀ ਫਿਰਦਾ ਜਿਵੇਂ ਤੂੰ ਕੱਦੂ ਕਰਾਉਣਾ ਹੁੰਦਾ।
ਤੇ ਕਿੱਥੇ ਪੰਜ ਸਾਲ।
ਨਹੀਂ, ਇਹ ਨਹੀਂ ਗੱਲ, ਜੇ ਮੈਂ ਤਾਂ ਤੂੰ ਵੀ ਜਾਂਦਾ ਹੀ ਰਿਹਾ ਭਲਾ, ਤੂੰ ਪੰਜ ਸਾਲਾਂ 'ਚ ਪੰਜ ਵਾਰੀ ਵੜਿਆ ਹੋਵੇਂ, ਗੱਲ ਗਲਤ ਆ।
ਕਿੰਨੇ ਕਿਲੋ ਆ?
ਟਾਈਮ ਤਾਂ ਤੈਨੂੰ ਵਾਹਵਾ ਹੀ ਹੋ ਗਿਆ ਜਿਮ ਲਾਉਂਦੇ ਨੂੰ।
ਢਾਈ ਤੇ ਤਿੰਨ ਪਲੇਟਾਂ ਹੈਗਾ ਚਾਲੀ।
ਚਾਲੀ ਕਿਲੋ।
ਨਹੀਂਗਾ ਨਹੀਂਗਾ।
ਚੱਲ ਅੱਜ ਰਸਗੁੱਲੇ, ਗੁਲਾਬ ਜਾਮਣਾ, ਬ੍ਰੈਸਟਾਂ ਬਰੂਸਟਾਂ ਸਾਰੀਆਂ ਬਾਹਰ, K F C ਬਾਹਰ ਆਉਣਾ ਹੀ ਅੱਜ, ਮੈਕਡੀ ਨਿਕਲਣਾ ਹੀ ਅੱਜ, ਬਰਗਰ ਕਿੰਗ ਨਿਕਲਣਾ ਹੀ ਕਹਿੰਦੇ ਮੇਰੇ ਵੀਰੋ। ਅੱਜ ਅੱਜ K F C Manchurian, ਹਾਏ ਹਾਏ, ਐਗ ਰੋਲ, ਏ ਏ ਇਹ ਆ ਜਾਂਦਾ K F C leg piece, ਆ ਚਿਕਨ ਰੋਲ, ਇਹ ਆ ਚੱਕੋ, ਇਹ ਆ ਬਰਗਰ ਕਿੰਗ ਆਪ ਵੀ ਨਿਕਲ ਗਏ ਜੇ ਨਾਲ ਹੀ। ਹਾਂ, ਸਾਰਾ ਕੁਝ ਹੀ ਬਾਹਰ ਆ ਗਿਆ, ਸਟਾਰਬਕ ਦੀਆਂ ਕੌਫੀਆਂ ਵੀ ਬਾਹਰ ਆ ਗਈਆਂ ਅੱਜ ਤਾਂ। ਆ ਹੁੰਦਾ ਜਦੋਂ ਬੰਦਾ ਓਵਰਵੇਟ ਲਾ ਲਵੇ, ਫੁਕਰੀ ਮਾਰਦਾ ਹੀ। ਹੁਣ ਕਹਿੰਦਾ ਨਾੜਾਂ ਚੜ ਗਈਆਂ ਪੱਟ ਦੀਆਂ। ਵੀਰ ਚੱਲ ਜਾਏਗਾ ਤੁਰ ਕੇ ਕਿ ਚੱਲਿਆ ਵਾਂ ਤੇਰੇ ਲਈ? ਉਹ ਦੂਜਾ ਕੀ ਹੁੰਦਾ ਵਾ ਬਾਈ ਜੀ, ਇਹਦੇ ਨਾਲ ਹੀ ਮਾਲਸ਼ਾਂ ਹੋਣੀਆਂ, ਪਟਾ ਲਿਆ ਚਮੜੇ ਦਾ, ਉਹਦੇ ਨਾਲ ਹੋਣੀ ਉਹ ਮਾਲਸ਼ੇ ਦੀ। ਖਿੱਚ ਖਿੱਚ ਛੱਡ ਇਹਦੇ, ਵੇਖੀ ਤੂੰ ਆਪੇ ਸੈੱਟ ਹੋ ਜਾਣਾ ਇਹਨੇ। ਕਿਉਂ ਵੇਖ ਕਿੱਡੇ ਮਜ਼ੇ ਲੈਂਦੇ ਆਈ ਮੁਰਦਿਆਂ ਕੋ। ਐਵੇਂ ਦੇ ਬੰਦੇ ਕ੍ਰਾਈਮ ਸੀਨ ਤੇ ਲਾਸ਼ ਬਣ ਕੇ ਪਏ ਹੁੰਦੇ ਈ। ਨਾਟਕਾਂ 'ਚ ਵੇਖੇ ਬਈ, ਐਵੇਂ ਪਏ ਹੁੰਦੇ ਈ ਉਹ। ਓਏ ਪੈਰ ਵੀ ਵਿੰਗੇ ਹੋਏ ਪਏ ਵੀਰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।